ਚਰਨ ਸਿੰਘ ਉਹਨਾਂ ਦੇ ਕੋਲ ਕੁੱਟਮਾਰ ਕੀਤੀ ਖਜ਼ਾਨ ਸੋਨੇ ਪੋਤਿਆ ਕੁੱਟਮਾਰ ਕਰਦਾ ਵੀ ਘਰ ਛੱਡ ਤੇ ਪੈਸੇ ਛੱਡ
ਤੇ ਕੱਲਾ ਪੋਤਿਆ ਤੁਹਾਡਾ ਇਹ?
ਕੱਲਾ ਪੁੱਤ।
ਅੱਛਾ।
ਅੱਗੇ ਦੋ ਹੈਗੇ ਸੀ, ਮਰ ਗਏ ਪੂਰੇ।
ਤੇ ਇਹ-
ਪਹਿਲੇ ਵੇਚਣ ਨੂੰ ਕਰਦਾ ਕਿ
ਅੱਛਾ।
ਖੋਲ ਕੇ ਇੱਕ ਨੂੰ ਟਰਾਲਾ ਲੈ ਕੇ ਦਿੱਤਾ ਮੈਂ ਤੇ ਦੂਜਾ ਇੱਥੋਂ ਸਮਾਨ ਲੱਦ ਕੇ ਤੇ ਕੁੜੀ ਨੂੰ ਜਾਂਦੀ ਰਹੀ, ਘਰ ਬਣਾਇਆ ਇਹਨੇ, ਉਹਨੂੰ ਮੈਂ ਕਿੱਥੋਂ ਦੇ ਦਿਆਂ? ਜੇ ਸਮਾਨ ਲੱਦ ਕੇ ਦਾਦਾ ਬੰਦੇ ਜਾਂਦੀ ਰਹੀ ਇੱਥੋਂ, ਸੀਮੈਂਟ ਰੇਤਾ ਤੇ ਮੈਨੂੰ ਫਿਕਰ ਨਹੀਂ ਨਹੀਂ ਆ, ਮੈਂ ਉਹ ਪਾਸੇ ਆ। ਆਹੋ, ਕੁੜੀ ਦਾ ਕਬਜ਼ਾ ਆ। ਇੱਕ ਲਾ ਤੇ ਅੱਠ ਮਰਲੇ ਥਾਂ ਲਾ ਕੇ ਕੁੜੀ ਕਰਾਉਂਦੀ ਆ।
ਤੇ ਆ ਕੀ ਗੱਲ, ਸੱਟਾਂ ਕਾਹਤੋਂ ਲੱਗੀਆਂ, ਕਿਵੇਂ ਲੱਗੀਆਂ ਲੱਤਾਂ?
ਸੱਟਾ ਇੱਕ ਕੁੱਟ
ਉਹ
ਕੁੱਟਦਾ ਹੈ ਤੇ ਆਦਾ ਬਈ ਛੱਡ ਤੇ ਘਰ ਛੱਡ ਮੈਨੂੰ।
ਅੱਛਾ।
ਹੁਣ ਆ ਗਈ ਮੈਂ ਮਰ ਗਿਆ ਆ, ਉੱਥੇ ਕੋਈ ਵੀ ਚੀਜ਼ ਨਹੀਂਗਾ ਜਿੱਦਣੇ ਉਹਨੇ ਪੰਜ ਛੇ ਤੋੜੇ ਆ ਕਰਕੇ ਬੈਠਾ, ਨਿਹੰਗ ਲਿਆਉਂਦਾ, ਨਿਹੰਗ ਲਿਆਉਂਦੇ ਆ ਤੇ ਅੱਗੋਂ ਰਾਹ ਬੰਦ ਕਰ ਦਿੰਦਾ ਆ।
ਕੋਈ ਦਰਖਾਸਤ ਦਿੱਤੀ ਜੇ ਇਸ ਸੰਬੰਧੀ?
ਆਹੋ, ਦਿੱਤੀ ਆ ਦਰਖਾਸਤ ਸਾਹਿਬ ਤੁੰਦੀ ਵੀ ਦਿੱਤੀ ਆ।
ਕੋ ਕੋਈ ਕਾਰਵਾਈ ਹੋਈ ਹੈ ਅਜੇ ਤੱਕ?
ਨਾ, ਕੋਈ ਨਹੀਂ ਕਾਰਵਾਈ ਹੋਈ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਆ ਵੀ ਵੀ ਸਾਡਾ ਹੱਕ ਰਸੀ ਹੋਵੇ।
ਕੀ ਨਾਮ ਹੈ ਜੀ ਤੁਹਾਡਾ
ਸਿਮਰਜੀਤ ਆ ਮੇਰਾ ਨਾਂ।
ਤੇ ਕੀ ਗੱਲ ਬਾਪੂ ਕਾ ਤੋਂ ਰੋਂਦੇ ਬਜ਼ੁਰਗ ਜੀ
ਬਾਪੂ ਇਹ ਕਰਕੇ ਰੋਂਦਾ ਵਾ ਵੀ ਬਾਪੂ ਨੂੰ ਖਜਾਨ ਸੋਂ ਆਣ ਕੇ ਤੇ ਕੁੱਟ ਮਾਰ ਕਰਕੇ ਗਿਆ ਵਾ।
ਕੌਣ ਹੈ ਖਜਾਲ ਸਿੰਘ
ਖਜਾਨ ਸੋਂ ਮੇਰਾ ਭਰਾ ਵਾ।
ਅੱਛਾ
ਤੇ ਇਹ ਬਾਪੂ ਤੋਂ ਆ- ਬਾਪੂ ਨੂੰ ਆਂਦਾ ਵੀ ਨਾਲੇ ਮੈਨੂੰ ਘਰ ਦੇ ਤੇ ਨਾਲੇ ਮੈਨੂੰ ਜਿਹੜੀ ਤੇਰੇ ਕੋਲ ਕਿੱਲਾ ਪੈਲੀ ਉਹ ਦੇ। ਤੇ ਕੁੱਟ ਮਾਰ ਤੇ ਇਹਨੇ ਬਜ਼ੁਰਗ ਨੇ ਮੈਨੂੰ ਫੋਨ ਲਾਇਆ ਵਾ ਵੀ ਤੂੰ ਆਓ ਇੱਕ ਵਾਰਾਂ ਤੇ ਅਸੀਂ ਗਏ ਆ ਤੇ ਇਹ ਰੋਣ ਪਿੱਟਣ ਲੱਗ ਪਿਆ ਸਾਡੇ ਕੋਲ। ਮੈਨੂੰ ਕੁੱਟ ਕੇ ਗਿਆ ਵਾ। ਮੈਂ ਲਿਆ ਕੇ ਤੇ ਮੁੜ ਕੇ ਦਵਾਈ ਦਾਰੂ ਕਰਾਇਆ ਇਹਦਾ। ਇਹਨੇ ਚੌਥੇ ਦਿਨ ਆਣ ਕੇ ਤੇ ਨਿਹੰਗ ਲਿਆਇਆ ਪੰਜ ਛੇ ਤੇ ਗੁੰਡੇ ਲਿਆ ਕੇ ਤੇ ਤਾਲੇ ਤੋੜ ਕੇ ਤੇ ਮੁੜ ਕੇ ਸਾਨੂੰ ਆਂਦਾ ਵੀ ਤੁਸੀਂ ਆਓ ਤੇ ਇੱਕ ਨਿਹੰਗ ਨੇ ਟਰੈਕਟਰ ਲਿਆ ਕੇ ਅੱਗੋਂ ਰਾਹ ਬੰਦ ਕਰਕੇ ਤੇ ਉੱਥੇ ਬਹਿ ਗਿਆ। ਅਸੀਂ ਗਏ ਆ, ਸਾਨੂੰ ਲੋਕਾਂ ਨੇ ਆਖਿਆ ਨਿਹੰਗ ਬੜੇ ਬੈਠੇ ਜੇ ਤੇ ਤੁਹਾਨੂੰ ਵੜ ਦੇਣਗੇ, ਤੁਸੀਂ ਆਰਾਮ ਨਾਲ ਆਪਦਾ ਮੁੜ ਜਾਓ ਇੱਥੋਂ।
ਅੱਛਾ ਤੁਹਾਡੇ ਥਾਂ 'ਚ ਇਹ ਬਜ਼ੁਰਗ ਉੱਥੇ ਰਹਿੰਦੇ ਸੀ
ਮੈਂ ਕਿ ਉਹ ਘਰ ਬਣਾਇਆ ਆਪਦੀ, ਮੈਂ ਨਾ ਰਮਨ ਕੁਮਾਰ ਤੋਂ ਜ਼ਮੀਨ ਲਈ ਆ। ਤੇ
ਅੱਛਾ ਘਰ ਤੁਸੀਂ ਬਣਾਇਆ ਜਿੱਥੇ ਇਹ ਬਜ਼ੁਰਗ ਰਹਿੰਦੇ ਸੀ
ਹਾਂ, ਬਜ਼ੁਰਗ ਦਾ ਇੱਕ ਕੋਠਾ ਸੀ ਤੇ ਮੈਂ ਬਜ਼ੁਰਗ ਨੂੰ ਆਖਿਆ, ਮੈਂ ਕਿਹਾ ਸੱਪ ਸਲੂਪੀਆਂ ਦਾ ਕੰਮ ਆ ਤੇ ਚੱਲ ਸਾਡੇ ਕੋਲ ਪੈਸੇ ਹੈਗੇ ਆਪਾਂ ਬਣਾ ਲਈਏ ਵੀ ਸਾਡੇ ਕੋਲ ਗਾਡਰ ਬਾਲਣ ਸਾਰਾ ਪਿਆ।
ਹੂੰ।
ਤੇ ਅਸੀਂ ਮੇਰੇ ਤੋਂ ਰੇਤਾ ਬਜਰੀ ਸਾਰੀ ਲਿਜਾ ਕੇ ਤੇ ਅਸੀਂ ਘਰ ਸ਼ੁਰੂ ਕਰਤਾ ਬਣਾਉਣਾ। ਇੱਥੋਂ ਮੈਂ ਸਮਾਨ ਲੈ ਗਈ ਆ ਤੇ ਹੁਣ ਉਹ ਮੈਂ ਰਮਨ ਕੁਮਾਰ ਤੋਂ ਜ਼ਮੀਨ ਖਰੀਦੀ ਆ ਤੇ ਮੈਂ ਉਹ ਘਰ ਵੀ ਮੈਂ ਬਣਾਇਆ ਤੇ ਮੈਂ ਇਹਨੂੰ ਕਿਸ ਤਰ੍ਹਾਂ ਦੇ ਦਾਂ?
ਇਹਨੇ ਸਾਢੇ ਚਾਰ ਕਿੱਲੇ ਬਾਪੂ ਤੋਂ ਵੇਚ ਕੇ ਤੇ ਇਹ ਖਾ ਗਿਆ ਵਾ। ਬਾਪੂ ਨੇ ਮੱਲਾਂ ਵਾਲੇ ਨੂੰ ਘਰ ਲੈ ਕੇ ਦਿੱਤਾ, ਟਰਾਲਾ ਲੈ ਕੇ ਦਿੱਤਾ। ਆ ਤੀਜਾ ਟਰਾਲਾ ਲਿਆ ਤੇ ਅਜੇ ਲੋਕ ਇਹਨੂੰ ਆਂਹਦੇ ਇਹ ਗਰੀਬ ਆ, ਇਹ ਗਰੀਬ ਕਾਹਦਾ ਦੱਸੋ ਤੁਸੀਂ?
ਉਹ ਕੋਲ ਜਿਹੜੀ ਕਿੱਲਾ ਜ਼ਮੀਨ ਸੀਗੀ ਜਿਹੜੀ ਉਹ ਅਹ, ਜਿਹਤੇ ਉਹ ਹਿੱਸਾ ਮੰਗਦਾ ਵਾ ਉਹ ਕਾਰਨ ਕੀ ਹੈ ਬਾਪੂ ਤੁਹਾਡੇ ਕੋਲ ਰਹਿੰਦਾ ਹੈ ਕਿ ਉਹ
ਹਾਂਜੀ। ਹਾਂਜੀ। ਇਹ ਹੈ ਬ- ਬਾਪੂ ਹੁਣ ਵੀ ਦਵਾਈ ਦਾਰੂ ਮੈਂ ਕਾ ਕਰਾਉਣੀ ਆ ਤੇ ਬਾਪੂ ਨੇ ਮੈਨੂੰ ਆਖਿਆ ਵੀ ਤੂੰ ਕਿੱਲਾ ਨਾ ਕਰਾ ਲਾ ਤੇ ਮੈਂ ਇਹਨੂੰ ਆਖਿਆ ਵੀ ਨਹੀਂ ਮੈਂ ਨਹੀਂ ਲੈਣਾ, ਇਹਨੇ ਮੇਰੇ ਨਾਲ ਜ਼ਬਰਦਸਤੀ ਕਰ ਘੱਤੀ ਆ ਕਿੱਲਾ ਇੱਕ ਕਿ ਮੇਰਾ ਤੂੰ ਇਲਾਜ ਦਾਰੂ ਕਰਾਉਣਾ ਹੀ। ਹੁਣ ਦੋ ਜਾਣੇ, ਇੱਕ ਕੁੜੀ ਦੇ ਇੱਕ ਇਹ ਆ ਤੇ ਇਹਦੀ ਹੁਣ 500 ਰੁਪਏ ਦੀ ਇਹਦੀ ਦਵਾਈ ਚੱਲਦੀ ਆ, ਰਵਿੰਦਰ ਡਾਕਟਰ ਤੋਂ ਚੱਲਣ ਡਈ ਆ, ਕੁੜੀ ਦੀ ਦਿਮਾਗੀ ਚੱਲਣ ਡਈ ਆ। ਦੱਸੋ 60000 ਦੇ ਵਿੱਚ ਇਹ ਲੈ ਗਿਆ ਤੇ ਬਾਪੂ ਨੇ ਕਿੱਥੋਂ ਦਵਾਈ ਖਾਣੀ ਹੈ? ਗੋਲੀ ਪੈ- ਜ਼ਮੀਨ ਇਹ ਲੈ ਗਿਆ, ਇਹਨੂੰ ਫਿਰ ਗੁਰਦਾਰੇ ਛੱਡ ਕੇ ਚਾਹੇ ਇਹਨੂੰ ਲਿਜਾ ਕੇ ਸਾਂਭੇ ਸੂਤੇ ਤੇ ਕਿੱਲਾ ਵੀ ਲੈ ਜੇ ਬਾਪੂ ਦਾ। ਹੁਣ ਇਹਦੀ ਕੁੱਟ ਮਾਰ ਕੀਤੀ ਆ ਤੇ ਕੁੱਟ ਮ- ਕਰਕੇ ਤੇ ਤਾਂ ਹੀ ਤੇ ਬਾਪੂ ਰੋਣ ਡਿਆ ਤੁਹਾਡੇ ਸਾਹਮਣੇ।
ਕੀ ਮੰਗ ਇਹਦੇ ਸੰਬੰਧੀ ਦਰਖਾਸਤ ਦਿੱਤੀ ਜੋ ਕੋਈ?
ਹਾਂਜੀ ਦਿੱਤੀ, ਅਸੀਂ ਮੋੜ ਤੇ ਤੂਤੀ ਦਿੱਤੀ ਆ, ਉਹਨਾਂ ਵੀ ਸੁਣਾਈ ਨਹੀਂ ਕੀਤੀ। ਮੁੜ ਕੇ ਅਸੀਂ ਮੋੜ ਤੇ ਇੱਥੇ ਮੋੜ ਤੇ ਦਿੱਤੀ, ਇਹਨਾਂ ਵੀ ਸਾਡੀ ਸੁਣਾਈ ਨਹੀਂ ਕੀਤੀ।
ਹੁਣ ਕੀ ਮੰਗ ਕੀ ਕਰਦੇ ਨੇ
ਹੁਣ ਸਾਡੀ ਮੰਗ ਆ, ਸਾਡਾ ਵਾ ਇਹਨਾਂ ਦਾ ਪਰਚਾ ਹੋਣਾ ਚਾਹੀਦਾ ਵਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਘਰ ਦਾ।
ਨਾ ਭਾਜੀ ਤੁਹਾਡਾ ਕੀ ਮਸਲਾ ਕੀ ਹੈ ਸਰ ਇਹ?
ਲਖਵਿੰਦਰ ਸਿੰਘ ਜੀ। ਮਸਲਾ ਇਹੋ ਆ ਵੀ ਅਸੀਂ ਤੇ ਪੈਲੀ ਲਈ ਆ ਆਪਣੇ ਰਮਨ ਕੁਮਾਰ ਤੋਂ ਪਏ ਡਿਸਟ੍ਰਿਕਟ ਆਈ ਆ 26 ਕਨਾਲਾਂ।
ਹੂੰ ਕਿੰਨੀ? ਹੂੰ।
ਤੇ ਇੱਥੇ ਸੋਮਾ ਜਿਹਾ ਸਾਡੀ ਪੈਲੀ ਆਈ, ਸੋਮਾ ਦੇ ਵਿੱਚ ਹੀ ਅਸੀਂ ਉੱਥੇ ਪੈਲੀ ਲੈ ਲਈ ਜਾ ਕੇ ਤੇ ਬਾਪੂ ਦਾ ਮਸਲਾ ਕਿੱਲਾ ਝਗੜਾ ਮੈਂ ਕੇ ਬਾਪੂ ਨਾਲ ਕੀਤਾ ਇਹਨੇ।
ਹੂੰ।
ਬਾਪੂ ਤੋਂ ਕਿੱਲਾ ਪੈਲੀ ਮੰਗਦਾ ਹੈ।
ਕਿ ਕਿੰਨੇ? ਕੌਣ ਮੰਗਦਾ?
ਖਜ਼ਾਨ ਸਿੰਘ ਜੀ।
ਕੀ ਲੱਗਦਾ ਇਹਨਾਂ ਨੂੰ?
ਤੇ ਮੈਨੂੰ ਦੇ ਪੈਲੀ ਕਿੱਲਾ
ਕਿੱਲਾ ਇੱਕ ਜਾਨ ਸੋ ਇਹਨਾਂ ਦਾ ਬੇਟਾ ਅੱਛਾ।
ਬੇਟਾ ਨਾਲ ਤੇ ਸਾਡੇ ਨਾਲ ਤਾਂ ਕੋਈ ਇਹਦਾ ਮਸਲਾ ਕੋਈ ਨਹੀਂ, ਸਾਡੀ ਤਾਂ ਜ਼ਮੀਨ ਵੱਖਰੀ ਹੈ, ਘਰ ਬਣਿਆ ਸਾਡਾ ਵੱਖਰਾ ਵਾ। ਅਸੀਂ ਤੇ ਬਾਪੂ ਨੂੰ ਉੱਥੇ ਰਹਿ- ਰਹਿਣ ਵਾਸਤੇ ਦਿੱਤਾ ਇੱਕ ਕਮਰਾ ਵੀ ਚੱਲ ਬਾਪੂ ਰਹੀ ਉੱਥੇ ਨਾਲ ਰਾਖੀ ਕਰੀ ਜਾਊਗਾ। ਉੱਥੇ ਆ ਕੇ ਨੇ ਬਾਪੂ ਨੂੰ ਕੁੱਟਿਆ ਮਾਰਿਆ ਆ ਕੇ ਤੇ ਕੁੱਟ ਮਾਰ ਕਰਕੇ ਚਲ ਗਿਆ। ਬਾਪੂ ਨੇ ਸਾਨੂੰ ਫੋਨ ਲਾਇਆ, ਮੇਰੀ ਦਵਾਈ ਲਿਆਉਣੀ ਹੈ ਤਾਂ ਤੇ ਆ ਕੇ ਮੈਨੂੰ ਲੈ ਜਾਓ। ਅਸੀਂ ਦਵਾਈ ਲੈ ਕੇ ਦਵਾਈ ਲੈਣ ਕੇ ਬਾਅਦ ਲੈਣ ਆ ਗਏ ਆ ਤਾਲੇ ਮਾਰ ਕੇ ਸਾਰੇ ਘਰਾਂ ਨੂੰ। ਮਗਰੋਂ ਇਹਨੇ ਜੋ ਤਾਲੇ ਲੈਣ ਆਇਆ, ਅਗਲੇ ਦਿਨ ਤਾਲੇ ਤੋੜਤੇ ਨੇ। ਨਿਹੰਗ ਖੜੇ ਖੜ ਕੇ ਨਾਲ ਦਸ ਬਾਰਾਂ ਨਿਹੰਗ ਖੜੇ ਨੇ, ਹਥਿਆਰ ਬੰਦੂਕਾਂ ਉਹਨਾਂ ਦੇ ਕੋਲ ਇਹਨਾਂ ਦੇ। ਅਸੀਂ ਗਏ ਆ ਬੈਗ ਤੋਂ ਪਛਾਣ ਕਿੱਲਾ ਦੋ ਕਿੱਲੇ ਸਾਨੂੰ ਲੋਕਾਂ ਨੇ ਮੋੜਦਾ ਬੇਕਾਂ ਵਾਲਿਆਂ ਨੇ ਕਿ ਤੁਸੀਂ ਗਾਂਹ ਜਾਓਗੇ ਤੁਹਾਡਾ ਕੋਈ ਨੁਕਸਾਨ ਹੋਊਗਾ। ਅਸੀਂ ਉੱਥੋਂ ਮੁੜ ਕੇ ਆ ਕੇ ਦਰਗਾਹ ਦਿੱਤੀ ਜਾ ਕੇ ਹਾਂ, ਬਜ਼ੁਰਗ ਆਪਣੇ ਕੋਲ ਹੀ ਰਹਿੰਦਾ ਹੈ।
ਹੁਣ ਬਜ਼ੁਰਗ ਤੁਹਾਡੇ ਕੋਲ ਹੀ ਰਹਿੰਦਾ? ਇਹ ਦਵਾਈ ਬੂਟੀ ਸਾਰਾ ਕੁਝ ਇਹ ਤੋਂ ਕਰਦੇ?
ਹਾਂ, ਸਾਰਾ ਕੁਝ ਅਸੀਂ ਕਰਦੇ ਹਾਂ।
ਅੱਛਾ, ਤੇ ਇਹਨਾਂ ਨੂੰ ਜਦੋਂ ਲਿਆਂਦਾ ਤੇ ਹੁਣ ਉਹ ਬਾਅਦ ਚ ਤਾਲੇ ਤੋੜੇ ਉਹਨੇ?
ਹਾਂ, ਬਾਅਦ ਚ ਤਾਲੇ ਤੋੜੇ।
ਕੋਈ ਦਰਖਾਸਤ ਦਿੰਦੀ ਇਸ ਸੰਬੰਧੀ?
ਹਾਂ, ਦਰਖਾਸਤ ਦਿੱਤੀਆਂ ਨੇ ਕਾਰਵਾਈ ਕੁਛ ਨਹੀਂ ਸੁਣੀ ਸਾਡੀ ਜੀ
ਤੇ ਕਾਰਵਾਈ ਕੀ ਹੋਈ? ਹੁਣ ਮੰਗ ਕੀ ਕਰਦੇ ਤੇ?
ਹੁਣ ਮੰਗ ਪ੍ਰਸ਼ਾਸਨ ਤੋਂ ਇਹੋ ਕਰਦਾ ਵੀ ਇਹਨਾਂ ਦੇ ਪਰਚਾ ਹੋਣਾ ਚਾਹੀਦਾ ਤਾਲੇ ਤੋੜਿਆਂ ਦਾ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਨਾ ਭਾਈ ਤੁਹਾਡਾ ਜੀ ਖਜ਼ਾਨ ਸਿੰਘ ਜੀ, ਤੁਹਾਡੇ ਪਿਤਾ ਨੇ ਤੇ ਤੁਹਾਡੀ ਜਿਹੜੀ ਭੈਣ ਆ, ਉਹਨੇ ਦੋਸ਼ ਲਾਏ ਆ ਤੁਹਾਡੇ ਕਿ ਤੁਹਾਡੇ ਵੱਲੋਂ ਬਜ਼ੁਰਗ ਦੀ ਵੀ ਕੁੱਟਮਾਰ ਕੀਤੀ ਗਈ ਹੈ ਤੇ ਉਹ ਭੈਣ ਤੁਹਾਡੀ ਆਂਦੀ ਹੈ ਕਿ ਸਾਡੇ ਘਰ ਤੇ ਵੀ ਨਜਾਇਜ਼ ਕਬਜ਼ਾ ਕੀਤਾ ਗਿਆ ਹੈ।
ਖਜ਼ਾਨ ਸਿੰਘ। ਨਹੀਂ ਜੀ, ਕੋਈ ਕੁੱਟਮਾਰ ਨਹੀਂ ਕੀਤੀ, ਕੋਈ ਕਬਜ਼ਾ ਨਹੀਂ ਕੀਤਾ। ਮੈਂ ਇੱਥੋਂ ਦਾ ਸ਼ੁਰੂ ਤੋਂ ਰਹਿਣ ਡਿਆ।
ਇੱਥੋਂ ਮਿਲਣ ਗਿਆ ਮੁੜ ਕੇ ਨਹੀਂ ਆਇਆ ਮੁੜ ਕੇ ਉੱਥੇ ਰਹਿਣ ਲੱਗ ਗਿਆ।
ਤੇ ਨਹੀਂ ਤੁਸੀਂ ਜਿੰਦਰੇ ਜਿੰਦਰੇ ਤੋੜੇ ਕਰਦੇ
ਨਹੀਂ ਜੀ ਜਿੰਦਰੇ ਰਹਿ ਨਹੀਂ ਸੀ ਜਿੰਦਰੇ ਅਸੀਂ ਕਾਹਤੋਂ ਤੋੜਾਂਗੇ ਆਪਦੇ ਸਾਡੇ ਜਿੰਦਰੇ ਅਸੀਂ ਕਾਹਤੋਂ ਤੋੜਨੇ।
ਇੱਕੋ ਕਹਿੰਦੇ ਕਿ ਜਿਹੜੀ ਕਿੱਲਾ ਜ਼ਮੀਨ ਆ ਬਾਪੂ ਨੂੰ ਇਹ ਤਾਂ ਕੁੱਟਦੇ ਕਿ ਜਾਂ ਤਾਂ ਉਹ ਕਿੱਲਾ ਜ਼ਮੀਨ ਮੇਰੇ ਨਾਂ ਤੇ ਲਵਾ ਨਹੀਂ ਤੇ ਮੈਂ ਤੈਨੂੰ ਜਾਨੋਂ ਮਾਰ ਦੇਣਾ।
ਨਹੀਂ ਜੀ ਦੋਵੇਂ ਤਾਂ ਅਸੀਂ ਪਿਓ ਪੁੱਤ ਜੇ ਜਿੰਨ ਅਸੀਂ ਕਾਹਤੋਂ ਉਹਨੂੰ ਕੁੱਟ ਮਾਰ ਕਰਨੀ ਹੈ ਪੈਲੀ ਸਾਂਝੀ ਪੈਲੀ ਸਾਂਝੀ ਇੱਥੇ ਹੀ ਰਹਿਣ ਦਾ ਇੱਥੋਂ ਮਿਲਣ ਗਿਆ ਆਇਆ ਹੀ ਨਹੀਂ ਮੁੜ ਕੇ।
ਇੱਕ ਭੈਣ ਤੁਹਾਡੀ ਕਹਿੰਦੀ ਆ ਕਿ ਮੇਰੀ 4.5 ਕਿੱਲੇ ਜ਼ਮੀਨ ਮੈਂ ਬਾਹਰੋਂ ਮੁੱਲ ਲਈ ਆ ਉਹਦੇ ਵਿੱਚ ਇਹ ਮਕਾਨ ਬਣਿਆ ਹੋਇਆ ਤੇ ਉੱਤੇ ਵੀ ਤੁਸੀਂ ਜ਼ਬਰਦਸਤੀ ਕਬਜ਼ਾ ਕੀਤਾ ਹੈ।
ਨਹੀਂ ਜੀ ਉਹ ਸਾਂਝੇ ਕੁੜੇ ਦੇ ਵਿੱਚ ਇਹਦੇ ਵਿੱਚ ਸਾਡਾ ਹਿੱਸਾ ਪੈਲੀ ਅਸੀਂ ਲਈ ਨਾਲ ਤੇ ਉਹਦੇ ਵਿੱਚ ਵੀ ਸਾਡਾ ਹਿੱਸਾ ਬਣਦਾ।
ਇਹਦਾ ਮਤਲਬ ਕਿ ਤੁਹਾਡੇ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ ਹੋਈ
ਨਹੀਂ ਜੀ ਕੋਈ ਗੱਲ ਨਹੀਂ।
ਤੇ ਫਿਰ ਉਹ ਇਲਜ਼ਾਮ ਤੁਹਾਡੇ ਤੇ ਕਾਹਤੋਂ ਲਾਉਂਦਾ ਆ
ਉਹ ਜੀ ਪੈਲੀ ਜ਼ਬਰਦਸਤੀ ਮੰਗਦੀ ਪੈਲੀ ਉਹਨਾਂ ਦੀ ਘਰ ਚੋਂ ਵੀ ਬਾਹਰ ਨਿਕਲ ਪੈਲੀ ਉਹਨੇ ਸਾਰੀ ਨਾਲ ਵਾਲੀ ਆਪਦੇ ਬਾਪੂ ਦੇ ਇੱਥੇ ਕਰਕੇ ਪਿੰਡ।
ਕਿੰਨੇ ਭੈਣ ਭਰਾ ਇਹਦੇ?
ਇਕੱਲਾ ਹੀ ਆ ਦੋਵੇਂ ਭੈਣ ਭਰਾ ਦੋ ਮਰ ਗਏ।